ਅੱਜ ਲਾਈਫਲਾਈਨ ਵੈਲਫੇਅਰ ਕਲੱਬ ਵੱਲੋਂ ਗਰਮ ਕੱਪੜੇ ਵੰਡੇ ਗਏ। ਲਾਈਫਲਾਈਨ ਕਲੱਬ ਵੱਲੋਂ ਲਗਾਤਾਰ ਲੋਕ ਭਲਾਈ ਦੇ ਕਾਰਜ ਕੀਤੇ ਜਾ ਰਹੇ ਹਨ, ਜਿਨ੍ਹਾਂ ਵਿੱਚੋਂ ਇੱਕ ਇਹ ਹੈ। ਹਰ ਸਾਲ ਉਹਨਾਂ ਵੱਲੋਂ ਸ਼ਹਿਰ ਅੰਦਰੋਂ ਗਰਮ ਕੱਪੜੇ ਇਕੱਠੇ ਕਰਕੇ ਲੋੜਵੰਦ ਪਰਿਵਾਰਾਂ ਨੂੰ ਵੰਡੇ ਜਾਂਦੇ ਹਨ। ਇਸ ਸੰਬੰਧੀ ਕੱਪੜੇ ਲੈਣ ਆਏ ਲੋਕਾਂ ਨਾਲ ਗੱਲਬਾਤ ਕਰਾਂਗੇ, ਇਸ ਨੂੰ ਲੈ ਕੇ ਕੀ ਕਹਿਣਾ ਉਹਨਾਂ ਦਾ, ਨਾਲ ਹੀ ਕਲੱਬ ਆਗੂਆਂ ਨਾਲ ਵੀ। ਇੱਥੇ ਇਹ ਵੀ ਦੱਸਣਾ ਜ਼ਰੂਰੀ ਹੈ ਕਿ ਕਲੱਬ ਵੱਲੋਂ ਲਗਾਤਾਰ ਲੋਕ ਭਲਾਈ ਦੇ ਕਾਰਜ ਵਿੱਚ ਵੱਡਾ ਯੋਗਦਾਨ ਦਿੱਤਾ ਜਾ ਰਿਹਾ ਹੈ ਅਤੇ ਨਾਲ ਹੀ ਲੋਕਾਂ ਦੀ ਜ਼ਰੂਰਤਾਂ ਨੂੰ ਧਿਆਨ ਰੱਖਦੇ ਹੋਏ ਸਮੇਂ-ਸਮੇਂ ਤੇ ਉਹਨਾਂ ਦੀ ਮਦਦ ਵੀ ਕੀਤੀ ਜਾਂਦੀ ਹੈ। ਆਓ ਕਰਦੇ ਹਾਂ ਲੋਕਾਂ ਨਾਲ ਗੱਲਬਾਤ, ਕੀ ਕਹਿਣਾ ਉਹਨਾਂ ਦਾ। ਪਿੰਡ ਰਹਿਣ ਵਾਲੇ ਹੋ?
ਮਾੜੇ ਜੀ।
ਮਾੜੀ?
ਹਾਂਜੀ।
ਇਹ ਕੱਪੜੇ ਕਿੰਨੇ ਲਏ ਤੁਸੀਂ?
ਮੈਂ ਦੋ ਦੂਰਾ ਇੱਕ ਮੁੰਡੇ ਵਾਸਤੇ ਲਈ ਹੈ ਜੀ।
ਕੱਪੜੇ ਗਰਮ ਕੱਪੜੇ ਆ?
ਹਾਂਜੀ ਹਾਂਜੀ।
ਕਲੱਬ ਨੂੰ ਕੀ ਕਹਿਣਾ ਚਾਹੋਗੇ?
ਹੈਂ ਜੀ?
ਕਲੱਬ ਨੂੰ ਕੀ ਕਹਿਣਾ ਚਾਹੋਗੇ?
ਮੈਂ ਕਿਹਾ ਧੰਨਵਾਦ ਬਹੁਤ ਜ਼ਿਆਦਾ ਜੀ, ਸ਼ੁਕਰਗੁਜ਼ਾਰ ਹਾਂ।
ਉਹ ਇੱਕ ਗਰਮ ਪ- ਕੱਪੜੇ ਵੰਡੇ ਜਾ ਰਹੇ ਆ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ ਲੱਗ ਰਿਹਾ ਜੀ।
ਕਿੰਨੇ ਕੱਪੜੇ ਲਏ ਤੁਸੀਂ?
ਦੋ ਜੀ ਦੋ।
ਕਲੱਬ ਨੂੰ ਕਿਵੇਂ ਲੱਗਣਾ, ਕੀ ਕਹਿਣਾ ਚਾਹੋਗੇ?
ਠੀਕ ਹੈ ਜੀ, ਧੰਨਵਾਦ।
ਕੀ ਤੁਹਾਡਾ?
ਮੇਰਾ ਨਾਮ ਗੁਰਲਾਲ।
ਹਾਂ। ਗੁਰਲਾਲ, ਇੱਥੇ ਕੱਪੜੇ ਵੰਡੇ ਜਾ ਰਹੇ, ਕੀ ਕਹਿਣਾ ਚਾਹੋਗੇ ਇਸ ਬਾਰੇ?
ਕੁਛ ਨਹੀਂ ਕਹਿਣਾ ਚਾਹੀਦਾ, ਪਰ ਮੈਨੂੰ ਤਾਂ ਕੀ ਕਹਿਣਾ, ਮੈਂ ਤਾਂ ਗਰੀਬ।
ਨਹੀਂ, ਗਰਮ ਕੱਪੜੇ, ਇੰਨੇ ਕੱਪੜੇ ਲਏ ਤੁਸੀਂ, ਕਿਵੇਂ ਵਧੀਆ ਲੱਗ ਰਿਹਾ, ਮਾੜਾ ਲੱਗ ਰਿਹਾ?
ਵਧੀਆ ਲੱਗਦੇ ਆ।
ਲਾਈਫਲਾਈਨ ਕਲੱਬ ਵੱਲੋਂ ਅੱਜ ਕੱਪੜੇ ਵੰਡੇ ਜਾ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਲਾਈਫਲਾਈਨ ਵੈਲਫੇਅਰ ਕਲੱਬ ਵੱਲੋਂ ਹਮੇਸ਼ਾ ਕੋਸ਼ਿਸ਼ ਕੀਤੀ ਜਾਂਦੀ ਹੈ ਵੀ ਕਿਸੇ ਲੋੜਵੰਦ ਦਾ ਭਲਾ ਕਰ ਸਕੀਏ। ਘਰਾਂ ਦੇ ਵਿੱਚ ਇਹੋ ਜਿਹੇ ਇੰਨੇ ਕੱਪੜੇ ਪਏ ਹੁੰਦੇ ਆ ਜਿਹੜੇ ਇੱਕ ਇੱਕ ਦੋ ਦੋ ਵਾਰ ਪਾਏ ਜਾਂਦੇ ਆ ਤੇ ਅਲਮਾਰੀਆਂ ਦੇ ਵਿੱਚ ਸਾਂਭੇ ਰਹਿ ਜਾਂਦੇ ਆ ਤੇ ਸ਼ੌਂਕ ਰਹਿ ਜਾਂਦਾ। ਪਰ ਜੇ ਉਹੀ ਕੱਪੜਾ ਜੇ ਘਰਾਂ ਦੇ ਸਾਂਭਣ ਦੀ ਬਜਾਏ, ਜੇ ਪਤਾ ਹੀ ਹੈ ਪਾਣਾ ਹੀ ਨਹੀਂ, ਕਿਸੇ ਕੰਮ ਨਹੀਂ ਆਉਣਾ, ਤੇ ਉਹ ਕਿਸੇ ਲੋੜਵੰਦ ਤੱਕ ਪਹੁੰਚਾਉਣਾ ਚਾਹੀਦਾ, ਕਿਉਂਕਿ ਇੰਨੀ ਕੜਾਕੇ ਦੀ ਠੰਡ ਪੈਂਦੀ ਹੈ, ਆਪਾਂ ਘਰਾਂ 'ਚ ਹੀਟਰ ਲਾ ਕੇ ਬੈਠੇ ਹਾਂ, ਗੱਡੀਆਂ 'ਚ ਹੀਟਰ ਹੈਗਾ, ਪਰ ਜਿਹੜੇ ਲੋੜਵੰਦ ਆ ਉਹਨਾਂ ਕੋਲ ਕੱਪੜੇ ਲੈਣ ਲਈ ਪੈਸੇ ਨਹੀਂ, ਕਿਉਂਕਿ ਰੋਟੀ ਨੂੰ ਔਖੇ ਆ। ਤੇ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਵੀ ਅਸੀਂ ਉਹੀ ਜਿਹੜੀ ਕਿਸੇ ਸਮਾਨ ਨੂੰ ਘਰਾਂ ਤੱਕ ਜਿਹੜਾ ਸਾਡੇ ਤੱਕ ਪਹੁੰਚਦਾ ਹੋਵੇ। ਫਿਰ ਅਸੀਂ ਆਪਦੇ ਤਰੀਕੇ ਨਾਲ, ਸਾਡੀ ਟੀਮ ਦਾ ਬਹੁਤ ਧੰਨਵਾਦ ਹੈ ਜਿਹੜਾ ਇੰਨੇ ਐਫਰਟ ਕਰਕੇ ਲੋਕਾਂ ਦੇ ਵਿੱਚ ਇਹਨੂੰ ਪਹਿਲਾਂ ਇਕੱਠੇ ਕਰਦੇ ਆ, ਫਿਰ ਸਾਫ਼ ਕਰਦੇ ਆ, ਫਿਰ ਜਾ ਕੇ ਲੋੜਵੰਦਾਂ ਦੇ ਵਿੱਚ ਵੰਡਦੇ ਆ। ਇਹਦੇ ਵਿੱਚ ਕੀ ਹੁੰਦਾ, ਜਿਹੜੇ ਅਸੀਂ ਇਕੱਠੇ ਕਰਨ ਦੀ ਤਰੀਕ ਆ ਉਹ ਵੀਹ ਦਸੰਬਰ ਤੱਕ ਕਰਦੇ ਆ। ਕੋਸ਼ਿਸ਼ ਹੁੰਦੀ ਹੈ ਵੀ ਅਸੀਂ ਐਤਵਾਰ ਨੂੰ ਮੁੱਖ ਰੱਖਦੇ ਹੋਏ ਕਿ ਸਾਡੀ ਟੀਮ ਦੇ ਜਿਹੜੇ ਸਾਰੇ ਬੰਦੇ ਮੈਂਬਰ ਪੂਰੇ ਹੋਣ। ਉਹ ਐਤਵਾਰ ਦੇ ਅਕੋਰਡਿੰਗ ਜੇ ਕਦੇ ਚਾਰ ਤਰੀਕ ਬਣ ਜਾਂਦੀ, ਕਦੇ ਉਨੱਤੀ ਵੀ ਬਣ ਜਾਂਦੀ ਹੈ। ਛੇ ਸਾਲ ਹੋ ਗਏ ਅਸੀਂ ਐਤਵਾਰ ਨੂੰ ਧਿਆਨ ਰੱਖਦੇ ਹੋਏ, ਕਿਉਂਕਿ ਸਾਡੇ ਟੀਮ ਦੇ ਮੈਂਬਰਾਂ ਦਾ ਹੋਣਾ ਜ਼ਰੂਰੀ ਹੈ, ਕਿਉਂਕਿ ਜਿੱਥੇ ਇੰਨਾ ਰਸ਼ ਹੋ ਜਾਂਦਾ ਉਸ ਬਿਨਾਂ ਮੈਂਬਰਾਂ ਤੋਂ ਅਸੀਂ ਮੈਨੇਜ ਨਹੀਂ ਕਰ ਸਕਦੇ ਹੈਗੇ। ਇਸ ਕਰਕੇ ਸੰਡੇ ਨੂੰ ਧਿਆਨ ਰੱਖਦੇ ਇੱਕ ਅੱਧਾ ਦਿਨ ਉੱਪਰ ਨੀਚੇ ਹੋ ਜਾਂਦਾ।
ਰਮਨ ਜੀ, ਤੁਹਾਡੇ ਕਲੱਬ ਵੱਲੋਂ ਹੋਰ ਨਵਾਂ ਪ੍ਰੋਜੈਕਟ ਵੀ ਕੀਤਾ ਗਿਆ, ਜਾਣਕਾਰੀ ਦੇਣਾ ਚਾਹੋਗੇ?
ਸਾਡਾ ਅੱਗੇ ਪ੍ਰੋਜੈਕਟ ਹੈ, ਅਸੀਂ ਇੱਕ ਤਿਰੰਗਾ ਝੰਡਾ ਲਾਉਣ ਦਾ ਪਲਾਨ ਕੀਤਾ ਅਹ ਜੋ ਮੇਨ ਚੌਂਕ ਦੇ ਵਿੱਚ, ਪਰ ਕਿਸੇ ਕਾਰਨ ਜਿਹੜੀ ਰੋਡ ਸਾਈਡ ਵੱਲੋਂ ਉਹਨਾਂ ਨੂੰ ਮਨਜ਼ੂਰੀ ਨਹੀਂ ਦਿੱਤੀ। ਸਾਨੂੰ ਰਿਟਨ ਦੇ ਵਿੱਚ ਆਇਆ ਕਿ ਵੀ ਉਹ ਮਨਜ਼ੂਰੀ ਨਹੀਂ ਮਿਲ ਸਕਦੀ। ਅੱਗੇ ਪਲਾਨ ਹੈ ਵੀ ਉਹਨੂੰ ਕੋਈ ਸਾਨੂੰ ਜਗ੍ਹਾ ਪ੍ਰੋਵਾਈਡ ਹੋ ਜਾਏ ਜਿੱਥੇ ਅਸੀਂ ਸ਼ਹਿਰ ਦੀ ਸੁੰਦਰਤਾ ਵਾਸਤੇ ਇੱਕ ਝੰਡਾ, ਜੋ ਤਿਰੰਗਾ ਝੰਡਾ ਜੋ ਅਸੀਂ ਲਗਾਉਣਾ ਚਾਹੁੰਦੇ ਹਾਂ।
ਬਾਈ ਜੀ, ਆਟੋ ਕੀ ਦਾ ਸਾਈਡ ਤੇ? ਓਏ, ਆਟੋ ਸਾਈਡ ਤੇ ਕਰ ਦੋ ਬਾਈ ਓਏ।
ਚਲੋ।